ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਮਿੱਤਰੋ? ਅੱਜ ਸਵੇਰ ਸਵੇਰ ਦਾ ਟਾਈਮ ਆ ਤੇ ਬਲੌਗ ਬਹੁਤ ਘੈਂਟ ਹੋਣ ਵਾਲਾ, ਕਿਉਂਕਿ ਅੱਜ ਉਡਾਵਾਂਗੇ ਆਪਾਂ ਕਬੂਤਰ ਆਪਣੇ ਬਹੁਤ ਟਾਈਮ ਬਾਅਦ। ਤੇ ਨਾਲੇ ਵੀਰੇ, ਜਿਹੜੇ ਆ ਬੱਚੇ ਕਢਾਏ ਸੀ ਆਪਾਂ ਇਨਕਿਊਬੇਟਰ ਚੋਂ, ਮਸ਼ੀਨ ਚੋਂ, ਇਹਨਾਂ ਨੂੰ ਬਾਹਰ ਛੱਡਾਂਗੇ, ਕਿਉਂਕਿ ਜਦੋਂ ਦੇ ਆ ਬੱਚੇ ਕਢਾਏ ਨੇ ਉਦੋਂ ਦੇ ਖੁੱਡੇ ਦੇ ਅੰਦਰ ਨੇ। ਅੱਜ ਇਹਨਾਂ ਸਾਰਿਆਂ ਨੂੰ ਬਾਹਰ ਛੱਡਾਂਗੇ ਆਪਣੇ ਸੈਟਅਪ ਤੇ ਪਹਿਲੀ ਵਾਰ। ਪਹਿਲਾਂ ਛੱਡਦੇ ਆਂ ਬਈ ਆਪਾਂ ਕਬੂਤਰਾਂ ਨੂੰ। ਆਜੋ ਬਈ ਫੈਂਸੀ ਕਬੂਤਰੋ, ਆਜੋ ਬਈ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ ਵੈਰੀ ਗੁੱਡ। ਆਜੋ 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 ਆਜੋ, ਕੱਢਦੇ ਕੱਢਦੇ ਕੀਰਤ, ਸ਼ਾਬਾਸ਼। ਲਓ ਜੀ, ਰਹਿ ਗਿਆ ਕੋਈ ਕਿ ਆ ਗਏ ਸਾਰੇ ਬਾਹਰ? ਆ ਗਏ। ਲਓ ਬਈ, ਤਾਂ ਮਿੱਤਰੋ ਪਿਛਲੇ ਵਲੌਗ 'ਚ ਮੈਂ ਤੁਹਾਨੂੰ ਕਿਹਾ ਸੀ ਵੀ ਆਪਣੇ ਸ਼ਿਰਾਜੀ ਆਂਡੇ ਧਰਨ ਵਾਲੇ ਨੇ, ਤਾਂ ਬਈ ਆਪਣੀ ਸ਼ਿਰਾਜੀ ਕਬੂਤਰੀ ਨੇ ਆਂਡੇ ਧਰ ਲਏ ਤੇ ਹੁਣ ਵਾਰੀ ਸੈਂਟੀਨੇਟਾਂ ਦੀ ਆ। ਉਹ ਕਬੂਤਰ ਵੀ ਦੇਖੋ ਐਨ ਵਧੀਆ ਗੁੜਕਦਾ ਫਿਰਦਾ ਹੈਗਾ ਤੇ ਜੋੜੀ ਬਸ ਆਂਡੇ ਧਰਨ ਵਾਲੀ ਆ ਜਲਦੀ, ਫਿਰ ਆਪਣੇ ਕੋਲੇ ਸੈਂਟੀਨੇਟਾਂ ਦੇ ਬੱਚੇ ਵੀ ਆ ਜਾਣਗੇ। ਤਾਂ ਆਜੋ ਪਹਿਲਾਂ ਤੁਹਾਨੂੰ ਆਹ ਦਿਖਾ ਦਈਏ, ਇਹ ਇੱਥੇ ਧਰੇ ਹੋਏ ਨੇ। ਆਹ ਸੀ ਬਈ ਇੱਕ ਆਂਡਾ ਧਰਿਆ ਹਲੇ, ਤੇ ਬਾਕੀ ਦੇਖਦੇ ਆ ਕਦੋਂ ਧਰਦੇ ਆ। ਆਜੋ ਹੁਣ ਆਪਾਂ ਆਹ ਮੁਰਗੇ ਛੱਡ ਦਈਏ। ਪਹਿਲਾਂ ਆਪਾਂ ਇਧਰੋਂ ਸ਼ੁਰੂਆਤ ਕਰਾਂਗੇ ਅੱਜ। ਲਓ ਜੀ ਡਾਕੂ, ਆਜੋ ਜੀ ਡਾਕੂ, ਡਾਕੂ ਆ ਗਿਆ, ਡਾਕੂ ਦੀ ਫੈਮਿਲੀ ਆ ਗਈ। ਲਓ ਜੀ, ਤਿੰਨ ਮੁਰਗੀਆਂ ਦੇਤੀਆਂ ਬਈ ਇਹਨੂੰ, ਇੱਕ ਲਾਲ, ਇੱਕ ਕਾਲੀ ਤੇ ਬਈ ਇੱਕ ਆ ਚਿੱਟੀ ਮੁਰਗੀ। ਚਿੱਟੀ ਮੁਰਗੀ ਨੇ ਹਲੇ ਬੱਚੇ ਛੱਡੇ ਨਹੀਂ, ਪਰ ਆਪਾਂ ਛਡਾ ਦਾਂਗੇ। ਤਾਂ ਬਈ ਡਾਕੂ ਦੇ ਨਾਲ ਨੇ ਤਿੰਨ ਮੁਰਗੀਆਂ ਤੇ ਆਪਣੇ ਤੂਫਾਨ ਦੇ ਨਾਲ ਨੇ ਚਾਰ ਮੁਰਗੀਆਂ। ਚਾਰ ਨੇ ਕਿ ਪੰਜ ਨੇ ਕੀਰਤ? ਚਾਰ ਪੰਜ ਨੇ ਹਨਾ। ਤਾਂ ਬਈ ਆਹ ਦੋਨੇ ਆ ਗਏ ਬਾਹਰ, ਹੁਣ ਆਪਾਂ ਖੋਲ ਦਿਆਂਗੇ ਗੇਟ ਇਹਨਾਂ ਦਾ। ਆ ਜਾਓ ਬਈ, ਆ ਜਾਓ ਬਈ, welcome, good morning. ਆ ਜਾਓ ਆ ਜਾਓ ਭੱਜ ਕੇ, ਸ਼ਾਬਾਸ਼। ਲੈ ਕੀਰਤ ਆ ਵੀ ਖੋਲ ਦੇ ਵੱਡੇ ਚੂਚੇ। ਆ ਜਾਓ ਬਈ ਵੱਡਿਓ। ਦੇਖੋ ਬਈ ਆ ਗਏ ਬਈ ਇਹ ਵੀ। ਲਓ ਜੀ, ਜਿਵੇਂ ਜਿਵੇਂ ਜਾਨਵਰ ਆਈ ਜਾਂਦੇ ਨੇ ਸੈਟਅਪ ਤੇ ਲੱਗੀ ਜਾਂਦੀਆਂ ਨੇ ਰੌਣਕਾਂ। ਆ ਜਾਓ ਬਈ, ਆ ਆ ਆ ਆ ਆ ਆ ਆ ਆਓ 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 ਆਓ, ਆਜੋ ਆਜੋ ਆਜੋ, ਭੱਜ ਕੇ ਭੱਜ ਕੇ। ਡਾਕੂ ਆਏ ਨੇ, ਕਰ ਖਾਣ ਦੇ ਦੇ। ਆ ਸਾਰੇ ਜਾਨਵਰ ਛੱਡਤੇ ਬਈ। ਆਜੋ ਹੁਣ ਵਾਰੀ ਆ ਆ ਚੂਚਿਆਂ ਦੀ। ਅੱਜ ਪਹਿਲੀ ਵਾਰ ਬਾਹਰ ਆਉਣਗੇ ਬਈ, ਕਦੇ ਬਾਹਰ ਨਹੀਂ ਆਏ। ਕੀਰਤ, ਆ ਡਾਕੂ ਯਾਰ ਇਹਨਾਂ ਨੂੰ ਮਾਰੂਗਾ ਹਨਾ ਚੂਚਿਆਂ ਨੂੰ। ਤਾਂ ਆਪਾਂ ਕੀ ਕਰਦੇ ਆ, ਥੋੜਾ ਟਾਈਮ ਡਾਕੂ ਨੂੰ ਦਾਣੇ ਖਾ ਲੈਣ ਦੇ ਤੇ ਡਾਕੂ ਕਰ ਦਾਂਗੇ ਬੰਦ ਤੇ ਆਹ ਚੂਚੇ ਛੱਡ ਦਾਂਗੇ, ਠੀਕ ਆ? ਆ ਜਾ ਇੰਨੇ ਆਪਾਂ ਉਧਰਲੇ ਜਾਨਵਰ ਛੱਡ ਆਈਏ। ਬਾਰਡਰ ਤੋਂ ਆ ਗਏ ਆਪਾਂ ਪਾਰ, ਆਹ ਲਾ ਦਿੰਨੇ ਆ ਬਈ। ਹੁਣ ਆਪਾਂ ਛੱਡਦੇ ਆਂ ਬਈ ਇਧਰਲੇ ਸਾਰੇ ਜਾਨਵਰ, ਹੀਰ ਤੇ ਰਾਂਝਾ, ਲੈਲਾ ਤੇ ਮਜਨੂੰ, ਆਹ ਦੋਨੇ ਬਾਹਰ ਫਿਰਦੇ ਆ ਤੇ ਇਹਨਾਂ ਚੋਂ ਇਹਨਾਂ ਨੂੰ ਬੰਦ ਕਰ ਦਿੰਨੇ ਆ ਤੇ ਆਹ ਤਾਂ ਬਾਹਰ ਹੀ ਰਹਿਣਗੇ। ਆਹ ਸਾਰੇ ਖੁੱਡਿਆਂ ਵਾਲੇ ਜਾਨਵਰ ਬੰਦ ਪਏ ਨੇ ਬਈ। ਕੀਰਤ, ਪਹਿਲਾਂ ਇਹਨਾਂ ਦਾ ਖੋਲ ਦੇ ਗੇਟ।
ਦੱਬ ਕੇ, ਦੱਬ ਕੇ, ਲੱਤ ਨਾਲ ਦੱਬ ਲਾ। ਹਾਂ, ਸ਼ਾਬਾਸ਼। ਆਜੋ, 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 ਸ਼ਾਬਾਸ਼। ਫਰੋਜ਼ਲ, ਬਲੈਕ ਐਸਟਰਲੋਬ, ਅਮਰੀਕਨ ਸਿਲਕੀ, ਆਜੋ ਬਈ। ਤਾਂ ਬਈ ਆਹ ਜਾਨਵਰ ਆ ਗਏ ਬਾਹਰ ਤੇ ਹੁਣ ਆਪਾਂ ਛੱਡਦੇ ਆਂ ਇੱਧਰਲੇ। ਪਹਿਲਾਂ ਆਪਾਂ ਛੱਡਦੇ ਆਂ ਅਸੀਲ ਮੁਰਗਾ ਤੇ ਮੁਰਗੀ, ਮੁਰਗੀਆਂ ਸੱਚ। ਆਜੋ ਬਈ ਅਸੀਲੋ, ਆਜੋ, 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 ਸ਼ਾਬਾਸ਼। Good morning, good morning. ਆਜੋ, ਆਜੋ, ਆਜੋ। ਆਹ ਚਾਰ ਮੁਰਗੀਆਂ ਲਾਈਆਂ ਹੋਈਆਂ ਨੇ ਬਈ, 1, 2, 3, 4। ਆਹ ਤੂਫਾਨ ਦੇ ਨਾਲ। ਬ੍ਰਹਮਾ ਛੱਡ ਦੇ, ਫਿਰ ਛੱਡਾਂਗੇ ਉਹ। ਆ ਜਾ ਵੀ ਬ੍ਰਹਮਾ। ਓਏ ਓਏ, ਬ੍ਰਹਮਾ ਕਿੱਧਰ ਗਈ? ਆ ਆ ਗਈ, ਆ ਗਈ ਮਿੱਤਰੋ ਆਪਣੀ ਬ੍ਰਹਮਾ ਮੁਰਗੀ। ਦੇਖੋ ਛੋਟੀ ਜੀ ਆ ਤੇ ਇਹਦੇ ਚੂਚੇ ਇਹ ਤੋਂ ਵੀ ਵੱਡੇ ਹੋ ਗਏ। ਹੁਣ ਵਾਰੀ ਆ ਬਈ ਬੈਂਟਮਾਂ ਦੀ। ਇਹ ਬਈ ਇਹਦੇ ਵਿੱਚ ਤਾਂ ਬੰਦ ਕਰ ਰੱਖੇ ਨੇ ਕਿਉਂਕਿ ਡੋਲੀ ਆਪਣੀ ਹੈ ਨਾ, ਗੋਪੀ ਤੇ ਜੱਫੀ ਹੋਰੀ ਲੈ ਗਏ, ਉਹਨਾਂ ਨੇ ਜੋੜੇ ਲਾਉਣੇ ਨੇ ਤਾਂ ਕਰਕੇ। ਆ ਜਾਓ ਵੀ ਬੈਂਟਮੋ, ਗੁੱਡ ਮਾਰਨਿੰਗ, ਗੁੱਡ ਮਾਰਨਿੰਗ, ਆ ਜਾਓ। ਜਾਨਵਰ ਦਿੱਤੇ ਛੱਡ, ਇੱਧਰ ਇਹਨਾਂ ਦਾ ਪਿਆ ਫੀਡਰ। ਆਹ ਫੀਡਰ ਦੇ ਵਿੱਚ ਪਾ ਦਿੰਨੇ ਆਪਾਂ ਦਾਣੇ। ਆਹ ਸੀ ਆਪਣੇ ਕੋਲੇ ਦਾਣੇ, ਵੈਸੇ ਤਾਂ ਪਹਿਲਾਂ ਹੀ ਬਹੁਤ ਪਏ ਨੇ, ਮੱਕੀ ਪਈ ਆ, ਕਣਕ ਪਈ ਆ, ਚਲਾ ਪਾ ਦਿੰਨੇ ਆ, ਸਾਰਾ ਦਿਨ ਚੱਲ ਜੂਗਾ ਹਨਾ। ਲਓ ਖਾਓ ਬਈ, ਜੋ ਜੀ ਕਰਦਾ ਖਾਓ। ਸਫਾਈ ਕਰਕੇ ਪਾਣੀ ਦਿੱਤਾ ਛਿੜਕ ਤੇ ਨਾਲੇ ਭਰਤੀ ਆ ਡੱਗੀ ਪਾਣੀ ਦੀ। ਹੀਰ ਤੇ ਰਾਂਝੇ ਨੂੰ ਬਈ ਇਹਦੇ ਵਿੱਚ ਦਾਣੇ ਪਾ ਦਿੰਨੇ ਆ। ਆਓ ਆਓ ਆਓ, ਆ ਜਾਓ ਬਈ ਅੰਦਰ, ਸ਼ਾਬਾਸ਼। ਆਓ ਆਓ ਆਓ, ਸ਼ਾਬਾਸ਼, ਖਾਓ ਬਈ, ਚਲੋ ਚਲੋ ਅੰਦਰ, ਵੈਰੀ ਗੁੱਡ। ਆ ਦੋਨੇ ਜੀ ਆ ਗਏ ਅੰਦਰ। ਲੋ ਬਈ ਇੱਕ ਮੁੱਠੀ ਹੋਰ ਲਓ ਦਾਣਿਆਂ ਦੀ, ਚੱਕੋ। ਮਾਸਟਰ ਕੇਜ ਦੇ ਅੰਦਰ ਚੱਲਦੇ ਆ ਤੇ ਪਾਉਣੇ ਆ ਦਾਣਾ ਪਾਣੀ। ਹਾਂ ਵੀ ਕਿਵੇਂ ਹੋ ਸਾਰੇ, ਠੀਕ ਹੋ? ਹਾਂਜੀ ਕੋਕਟੇਲੋ, ਧਰਿਆ ਤੁਸੀਂ ਦੂਜਾ ਅੰਡਾ ਕਿ ਨਾ? ਨਾ ਬਈ ਧਰਿਆ ਨਹੀਂ ਹਲੇ ਤੱਕ, ਇੱਕ ਅੰਡਾ ਹੀ ਆ। ਆ ਲਓ ਤਾਇਆ ਤਾਇਆ ਪਾਣੀ ਆ ਪਾ ਦਿੰਨੇ ਆ ਬਈ ਆਪਣੇ ਫੀਡਰ ਦੇ ਵਿੱਚ। ਆ ਜਾਓ ਵੀ ਖਾ ਲਓ। ਆ ਆ ਆ ਕਬੂਤਰੀਆਂ ਦੇ ਦਾਣੇ ਪਏ ਨੇ, ਚਿੜੀਆਂ ਨੂੰ ਆਪਾਂ ਪਾਤਾ। ਕਰ ਦੇ ਬੰਦ। ਆਇਆ ਫਟਾਫਟ, ਹੁਣ ਆਪਾਂ ਕਬੂਤਰ ਉਡਾਉਣੇ ਆ ਚੱਲ ਕੇ, ਠੀਕ ਆ। ਆ ਚੱਕ ਲਿਆਂਦੀ ਛਾਤਰੀ ਤੇ ਦੂਜੀ ਛਾਤਰੀ ਉਹ ਖੁੱਡੇ 'ਚ ਪਈ ਆ। ਦੋਨੇ ਛਾਤਰੀਆਂ ਲਾ ਲਈਏ, ਫਿਰ ਦਿੰਨੇ ਆਪਾਂ ਓਲੇ ਕਬੂਤਰਾਂ ਨੂੰ। ਕੱਢ ਲਾ ਕੀਰਤ ਛਾਤਰੀ, ਛਾਤਰੀ ਪਹਿਲਾਂ ਛਾਤਰੀਆਂ ਲਾਵਾਂਗੇ ਫਿਰ ਉਡਾਵਾਂਗੇ। ਤੂੰ ਛਾਤਰੀ ਕੱਢ, ਐਨੇ ਮੈਂ ਆਹ ਲਾ ਦਾਂ। ਟਾਂਗੀ ਇੱਧਰ ਲੱਗ ਰਹੀ ਆ, ਇੱਥੇ ਲਾ ਦਿੰਨੇ ਆ। ਲਓ ਜੀ ਕੰਮ ਡਨ ਆ।
ਇੱਕ ਇੱਧਰ ਤੇ ਇੱਕ ਇੱਧਰ, ਦੋਨੇ ਛਤਰੀਆਂ ਗਈਆਂ ਆਪਣੀਆਂ ਅਲੱਗ ਮਿੱਤਰੋ। ਆਜੋ ਫਿਰ ਆਪਾਂ ਉਡਾਈਏ ਹੁਣ Kaboootar. ਲੈ ਵੀ ਖੋਲ ਗੇਟ ਤੇ ਕੱਢੀਏ ਅੰਦਰੋਂ। ਹਾਂ ਵੀ, ਕਿਵੇਂ ਹੋ ਸਾਰੇ? ਠੀਕ ਠਾਕ ਹੋ? ਹੈ ਲਾਈਟ ਲਾ ਲਈਏ। ਕਿਹੜੇ ਕਿਹੜੇ ਉਡਾਈਏ? ਇੱਕ ਤਾਂ 855 ਉਡਾਉਨੇ ਆ ਬੈਠਾ। ਭੱਜ ਨਾ ਪੁੱਤ, ਆਜਾ ਆਜਾ, ਤੈਨੂੰ ਉਡਾਵਾਂਗੇ ਅੱਜ। ਆ ਸੀ ਬਈ, ਆ ਚੱਕ ਲਿਆ। ਇੱਕ ਉਡਾਵਾਂਗੇ ਗੁੜ ਰੰਗੀ ਨੂੰ, ਉਹ ਬੈਠੀ ਆ, ਉਹ ਬੈਠੀ ਸਾਹਮਣੇ। ਇੱਕ ਗੋਲੀ ਵਾਲਾ ਤੇ ਇੱਕ 911। ਫੜ ਲਈ ਆ ਸੀ, ਆ ਜਾ। 855 ਤੇ 911 ਦੋਨੇ ਫੜ ਲਏ ਬਈ, ਤੇ ਇੱਕ ਆ ਫੜ ਲਈ। ਆ ਤਿੰਨ ਉਡਾ ਦਈਏ, ਫਿਰ ਉਡਾਵਾਂਗੇ ਅਗਲੇ। ਲੈ ਵੀ ਗੇਟ ਬੰਦ ਕਰ ਦੇ ਫਟਾਫਟ ਤੇ ਦਈਏ ਓਲੇ। ਇਹਨਾਂ ਚੋਂ ਇੱਕ ਆਹ ਫੜ ਕੇ ਰੱਖ, ਆਹ ਫੜ ਲੈ 911। ਹਾਂ, ਪਹਿਲਾਂ ਆਪਾਂ ਛੱਡਦੇ ਆਂ ਬਈ ਇਹਨੂੰ। ਲੈ ਵੀ ਤਿਆਰ ਆਂ ਫਿਰ ਅੱਜ ਉੱਡਣ ਲਈ? ਏ ਚੱਲ ਬਈ, ਚੱਲ ਚੱਲ ਚੱਲ। ਲਿਆ ਬਈ ਅਗਲੇ, ਫਟਾਫਟ ਫੜਾਈ ਚੱਲ। ਆ ਜਾ ਵੀ 911, ਚੱਲ ਬਈ, ਚੱਲ ਚੱਲ ਚੱਲ। ਹਵਾ ਜੀ ਕਿੱਧਰੋਂ ਚੱਲ ਪਈ ਅੱਜ? ਓਹੋ, ਚੱਲ ਬਈ, ਚੱਲ ਚੱਲ ਚੱਲ। ਆ ਸੀ ਗੁੜ ਰੰਗੀ, ਚੱਲ ਬਈ ਫਿਰ। ਆ ਤਿੰਨ ਛੱਡਤੇ ਬਈ, 1 2 3। ਆ ਜਾਓ ਅਗਲੇ ਕੱਢੀਏ ਤਿੰਨ। ਆ ਸੀ ਗੋਲੀ ਵਾਲਾ, ਚੱਲ ਬਈ ਆ। ਲਿਆ ਵੀ ਅਗਲਾ ਹੀ। ਆ ਸੀ ਗੋਲੀ ਵਾਲਾ ਛੋਟਾ। ਹਾਂ ਵੀ, ਤੈਨੂੰ ਤਾਂ ਵਾਹਵਾ ਦਿਨ ਹੋ ਗਏ ਹਨਾ ਉੱਡੇ ਨੂੰ। ਚੱਲ ਫਿਰ ਆ, ਲਿਆ ਵੀ ਅਗਲਾ। ਆ ਸੀ ਆਪਣੇ ਛੋਟੇ ਬੱਚਿਆਂ ਚੋਂ ਜਿਹੜੇ ਨਵੇਂ ਕਢਾਏ ਸੀਗੇ। ਇਹਦੇ ਕਾਲੇ ਜਿਹੇ ਛਿੱਟ ਨੇ ਬਈ। ਆਹਾ ਜਿਹੜਾ ਭੱਜ ਗਿਆ ਸੀ ਫਿਰ ਮੁੜ ਆਇਆ ਸੀ। ਇਹ ਚੱਲ ਬਈ ਆ, ਚਲੋ ਚਲੋ ਚਲੋ, ਆ ਜਾਂਦਾ। ਬਾਕੀ ਆ ਫਿਰਦੇ ਆ ਬਈ। ਆ ਆ ਗਏ ਬਈ ਅਗਲੇ, ਸੱਤਵਾਂ ਤੇ ਅੱਠਵਾਂ। ਲੈ ਵੀ ਚੱਲ, ਇਹ ਚੱਲ ਬਈ। ਲਿਆ ਵੀ ਅਗਲੀ, ਇਹ ਚੱਲ ਬਈ। ਆ ਆਉਂਦੇ ਨੇ ਬਈ, ਦੇਖੋ। ਤਾਂ ਮਿੱਤਰੋ ਬਈ ਅੱਜ 8 Kaboootar ਉਡਾਤੇ ਤੇ ਦੇਖਦੇ ਆ ਕਿਵੇਂ ਉੱਡਦੇ ਅੱਜ। ਬਾਕੀ ਕੱਲ ਨੂੰ ਫੇਰ ਹਨਾ ਦੋ ਚਾਰ ਨਵੇਂ ਹੋਰ ਉਡਾਵਾਂਗੇ। ਆ ਤਾਂ ਸਾਰੇ ਆਪਣੇ ਉੱਡੇ ਹੋਏ ਨੇ ਪਹਿਲਾਂ, ਅੱਜ ਸਾਰੇ ਉਡਾਤੇ 8 ਦੇ 8। ਚਲੋ ਵੀ ਚਲੋ, ਆ ਫਿਰਦਾ 855। ਚੱਲ ਵੀ ਚੱਲ ਚੱਲ ਚੱਲ।
ਥੋੜੀ ਜਿਹੀ ਹਵਾ ਚੱਲੀ ਜਾਂਦੀ ਆ ਬਈ, ਤਾਂ ਕਰਕੇ ਹਨਾ ਹਵਾ ਇੱਧਰ ਇੱਧਰ ਨੂੰ ਲੈ ਕੇ ਜਾਂਦੀ ਆ ਖਿੱਚ ਕੇ। ਦੇਖ ਇੱਧਰ ਨੂੰ ਪੂਰੇ ਐਨ ਲੈ ਕੇ ਜਾਂਦੀ ਆ ਝਟਕੇ 'ਚ। ਆ ਗਏ ਅਗਲੇ। ਇੱਕ ਵਾਰੀ ਬਈ ਗੇੜਾ ਨਹੀਂ ਬਣਿਆ ਹਲੇ ਇਹਨਾਂ ਦਾ, ਇੱਧਰ ਉੱਧਰ ਫਿਰਦੇ ਆ, ਤਾਂ ਜਦੋਂ ਗੋਲ ਹੋ ਗਏ ਗੇੜੇ ਤੇ ਫੇਰ ਸੋਹਣੇ ਲੱਗਣਗੇ ਉੱਡਦੇ। ਹਵਾ ਬਾਹਲੀ ਚੱਲੀ ਜਾਂਦੀ ਹੈ, ਸ਼ਾਇਦ ਹੀ ਬਣੇ ਹਨਾ ਗੇੜਾ ਤਾਂ। ਜਦੋਂ ਹਵਾ ਚੱਲਦੀ ਹੁੰਦੀ ਆ ਉਦੋਂ ਗੇੜਾ ਬਣਦਾ ਨਹੀਂ ਹੈਗਾ ਕਬੂਤਰਾਂ ਦਾ ਸਹੀ। ਆਹ ਦੇਖੋ ਬਈ ਕਿਵੇਂ ਹਨਾ ਇੱਧਰ ਉੱਧਰ ਲਈ ਫਿਰਦੀ ਆ। ਦੋ ਤਿੰਨ ਉਹ ਫਿਰਦੇ ਆ, ਦੋ ਤਿੰਨ ਇੱਧਰ ਟੱਪ ਗਏ, ਬਾਕੀ ਇੱਧਰ ਫਿਰਦੇ ਆ। ਆ ਸੀਗੇ, ਆ ਫਿਰਦੇ ਆ। ਕਬੂਤਰ ਉਡਾ ਕੇ ਬਈ ਆਪਾਂ ਆ ਗਏ ਥੱਲੇ। ਹੁਣ ਆਪਾਂ ਛੱਡਦੇ ਆ ਇਨਕਿਊਬੇਟਰ ਵਾਲੇ ਚੂਚਿਆਂ ਨੂੰ ਬਾਹਰ, ਤੇ ਉਸ ਤੋਂ ਪਹਿਲਾਂ ਬੰਦ ਕਰ ਦਈਏ ਆਪਾਂ ਡਾਕੂ ਨੂੰ। ਤੇ ਨਾਲੇ ਇੱਧਰ ਦੇਖੋ ਬਈ ਮੌਸਮ ਹੋ ਗਿਆ ਠੰਡਾ, ਤੇ ਬਈ ਅੱਜ ਆਪਾਂ ਦੇਖਦੇ ਆ ਪੌਦੇ ਲੈ ਕੇ ਆਵਾਂਗੇ, ਇੱਕ ਦੋ ਪੌਦੇ ਲਾਵਾਂਗੇ ਆਪਾਂ, ਕਿਉਂਕਿ ਮੀਂਹ ਆਉਣ ਵਾਲਾਗਾ, ਤੇ ਜੇ ਮੀਂਹ ਤੋਂ ਪਹਿਲਾਂ ਪਹਿਲਾਂ ਪੌਦੇ ਲਾਤੇ ਵਧੀਆ ਚੱਲ ਪੈਣਗੇ। ਲੋ ਬਈ ਇਹਨੂੰ ਬੰਦ ਕਰ ਕੀਰਤ ਡਾਕੂ ਨੂੰ, ਲੈ ਜਾ ਕਰ ਦੇ ਬੰਦ, ਛੱਡ ਦੇ ਛੱਡ ਦੇ, ਟਾਕੀ ਲਾ ਦੇ। ਆਜੋ ਫਿਰ ਛੱਡੀਏ ਬੱਚੇ। ਹਾਂ ਵੀ ਬੱਚਿਓ, ਅੱਜ ਖੇਡੋਗੇ ਬਾਹਰ ਬਹੁਤ ਦਿਨਾਂ ਦੇ ਅੰਦਰੋਂ ਤੁਸੀਂ। ਪਹਿਲਾਂ ਟਰਕੀ ਦਾ ਬੱਚਾ ਕੱਢਾਂਗੇ ਬਾਹਰ। ਲਿਆ ਟਰਕੀ ਦਾ ਬੱਚਾ। ਕਿਹੜੇ ਦਾ ਯਾਰ ਇਹ?
ਇਹ ਬੈਂਟਮ ਦਾ ਤਾਂ ਨਹੀਂ।
ਬੈਂਟਮਾਂ ਦਾ ਨਹੀਂ ਹੈਗਾ, ਇਹ ਛੋਟਾ ਜਿਹਾ ਹੈਗਾ, ਸਾਰਿਆਂ ਨਾਲੋਂ ਅੱਡ ਦਾ ਹੀ ਆ, ਪਤਾ ਨਹੀਂ ਕਿਹਦਾ ਹੈਗਾ। ਆਜੋ ਵੀ ਬੱਚੋ, welcome. ਅੱਜ ਪਹਿਲੀ ਵਾਰ ਬਾਹਰ ਛੱਡੀ ਜਾਂਦੇ ਆ ਬਈ, ਤੇ ਹੁਣ ਆਪਾਂ ਰੋਜ਼ ਬਾਹਰ ਛੱਡਾਂਗੇ ਇਹਨਾਂ ਨੂੰ ਤਾਂ ਕਿ ਇਹਨਾਂ ਦੀ ਗਰੋਥ ਵਧੀਆ ਹੋ ਜੇ। ਚੱਲ ਵੀ ਟਰਕੀ। ਆਹ ਪਤਾ ਨਹੀਂ ਕਿਹਦਾ ਬੱਚਾ ਬਈ, ਜਮੀ ਛੋਟਾ ਜਿਹਾ ਹੈਗਾ ਹਨਾ, ਪਤਾ ਨਹੀਂ ਕਿਹੜੀ ਬਰੀਡ ਨਿਕਲਿਆ ਈ। ਚੱਲ ਵੀ ਅੰਦਰ, ਉਹ ਬਾਹਰ ਸੱਚ, ਚੱਲ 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 ਭੱਜ। ਲਿਆ ਵੀ ਅਗਲੇ
ਇਹ ਬਲੈਕ ਐਸਟਰਲੋ।
ਬਲੈਕ ਐਸਟਰਲੋਪ। ਚਲੋ ਬਈ, ਉਹ ਦੇਖੋ ਬਈ ਜਮੀ ਅੱਡ ਦਾ ਹੈਗਾ।
RIR।
RIR ਨਹੀਂ ਹੈਗਾ ਇਹ, ਇਹ ਦੇਸੀ ਹੈਗਾ, ਜਿਹੜੇ ਆਪਾਂ ਗਵਾਂਢੀਆਂ ਤੋਂ ਆਂਡੇ ਲਿਆਂਦੇ ਸੀ ਉਹਨਾਂ ਦਾ ਬੱਚਾ ਇਹ। ਮੁਰਗੀਏ ਚੱਲ ਉਧਰ। 1 2 3 4, ਚਾਰ ਬੱਚੇ ਛੱਡਤੇ। ਆ ਗਿਆ ਅਗਲਾ ਬਲੈਕ ਆਸਟਰਲੋਪ।
ਬਲੈਕ ਐਸਟਰਲੋ।
ਚੱਲ ਵੀ ਲਿਆ ਵੀ ਅਗਲਾ, ਇਹ ਤਾਂ ਉਹਦੇ ਨਾਲ ਦੀ ਆ।
ਬਲੈਕ ਐਸਟਰਲੋ।
ਚਲੋ ਬਈ ਚੱਲ ਵੀ ਟਰਕੀ ਉਧਰ ਖੇਡ ਫੈਂਸੀ, ਚੱਲ ਲਿਆ ਵੀ ਅਗਲਾ। ਚਲੋ ਬਈ ਖੇਡੋ ਬਾਹਰ। ਹੁਣ ਤਾਂ ਬਈ ਇਹਨਾਂ ਦੀ ਦਿਨਾਂ 'ਚ ਗਰੋਥ ਹੋ ਜੂ ਜਦੋਂ ਬਾਹਰ ਛੱਡਣ ਲੱਗੇ। ਚਲੋ ਬਈ ਕੱਚੇ ਥਾਂ 'ਚ ਖੇਡੋ ਜਾ ਕੇ, ਕੱਚੇ 'ਚ। ਲਿਆ ਬਈ,
ਵਾ ਆਪ ਵਾ।
ਚਲੋ ਬਈ ਬਸ ਆ ਰਹਿਣ ਦੇ, ਇਹਨੂੰ ਨਾ ਛੱਡੀ, ਇਹ ਵਿਚਾਰੇ ਦੀ ਲੱਤ ਨਹੀਂ ਕੰਮ ਕਰਦੀ।
ਇਹਦਾ
ਚਲੋ ਬਈ ਆਇਆ ਤੂੰ, ਆਇਆ ਥੱਲੇ।
ਡਰ ਲੱਗਦਾ।
ਆ ਜਾ, ਡਰ ਨੂੰ ਦੱਸ ਕੀ। ਆਹ ਦੇਖੋ ਬਈ, ਇੱਧਰ ਆ ਗਏ ਸਾਰੇ ਛੋਟੇ ਬੱਚੇ ਆਪਣੇ ਇਨਕਿਊਬੇਟਰ ਵਾਲੇ। ਤਾਂ ਬਈ ਹੁਣ ਇੱਥੇ ਰੋਜ਼ ਫਿਰਿਆ ਕਰਨਗੇ ਜਦੋਂ ਆਏ ਗੋਹੇ ਗੂਹੇ ਦੇ ਵਿੱਚ ਹਨਾ ਇੱਧਰ, ਤਾਂ ਦਿਨਾਂ 'ਚ ਹੀ ਗਰੋਥ ਹੋ ਜੂ ਇਹਨਾਂ ਦੀ। ਤਾਂ ਅੱਜ ਬਈ ਇਹਨਾਂ ਦਾ ਪਹਿਲਾ ਦਿਨ ਆ ਬਾਹਰ, ਤਾਂ ਪਹਿਲਾਂ ਤਾਂ ਨਹੀਂ ਕੱਢੇ ਵੀ ਬਾਲੇ ਛੋਟੇ ਨੇ ਤੇ ਇਹਨਾਂ ਦੀ ਮਾਂ ਹੈ ਨਹੀਂ ਟੇਕ ਕੇਅਰ ਵਾਸਤੇ, ਕਿਉਂਕਿ ਇਹ ਤਾਂ ਮਸ਼ੀਨ ਚੋਂ ਨਿਕਲੇ ਨੇ ਹਨਾ, ਤਾਂ ਕਰਕੇ ਆਪਾਂ ਬਾਹਰ ਨਹੀਂ ਛੱਡੇ ਸੀ। ਪਰ ਹੁਣ ਇਹ ਵਧੀਆ ਹੋ ਗਏ, ਬਾਹਰ ਛੱਡਣ ਜੋਗੇ ਹੋ ਗਏ ਪੂਰੇ, ਵਾਹਵਾ ਹੋ ਰਹੇ ਨੇ, ਐਡੇ ਐਡੇ ਹੋ ਰਹੇ ਨੇ, ਭੱਜੇ ਫਿਰਦੇ ਨੇ ਵਧੀਆ। ਗੱਡੀ ਮਿੱਤਰੋ ਆਪਾਂ ਕੱਢ ਲਈ ਬਾਹਰ ਤੇ ਹੁਣ ਬਈ ਚੱਲਦੇ ਆਂ ਆਪਾਂ ਪੌਦੇ ਲੈਣ। ਪੌਦੇ ਲੈ ਕੇ ਆਉਨੇ ਆ, ਆਪਣੇ ਸੈਟਅਪ ਤੇ ਲਾਵਾਂਗੇ ਪੌਦੇ ਤੇ ਨਾਲੇ ਆਪਾਂ ਚੜਾਉਣੇ ਆ ਅਮਨ ਨੂੰ। ਉਸ ਤੋਂ ਬਾਅਦ ਚੱਲਦੇ ਆ ਬਈ ਨਰਸਰੀ 'ਚ। ਬਾਕੀ ਕੀਰਤ ਨੂੰ ਵੀ ਵਰਕ ਮਿਲਿਆ ਹੋਇਆ ਹਨਾ ਪੌਦੇ ਲਾਉਣ ਦਾ, ਇਹਨੂੰ ਸਕੂਲ 'ਚ ਵਰਕ ਦਿੱਤਾ ਬਈ ਪੌਦੇ ਲਾਉਣੇ ਆ ਦੋ, ਨਾਲੇ ਇਹਦੇ ਪੌਦੇ ਲਾ ਦਾਂਗੇ।
ਯੈਸ।
ਦੇਖ ਬਈ ਨਰਸਰੀ,
ਯੇ।
ਬਾਕੀ ਅੱਗੇ ਵੀ ਉਧਰ ਚੱਲਦੇ ਆ। ਇੱਧਰ ਗਮਲੇ ਰੱਖ ਰੱਖੇ ਨੇ ਹਨਾ, ਕਿੰਨੇ ਸੋਹਣੇ ਨੇ। ਆ ਬਾਅਦ ਚ ਦੇਖਾਂਗੇ, ਗਮਲੇ ਵੀ ਲੈ ਚੱਲਾਂਗੇ। ਇੱਧਰ ਫੁੱਲਾਂ ਵਾਲੇ ਨੇ, ਫੁੱਲਾਂ ਵਾਲੇ ਬੂਟੇ। ਪਹਿਲਾਂ ਆਪਾਂ ਜਿਹੜੇ ਲੈਣੇ ਆ ਉਹ ਦੇਖ ਲਈਏ।
ਆ ਵੀ ਚੀਜ਼
ਕਿੱਧਰ ਆ ਚੀਕੂ?
ਉਹ ਲੱਗ ਰਹੀ
ਅੱਛਾ ਚੀਕੂ ਆ,
ਹਾਂ, ਛੋਟਾ ਜਿਹਾ।
ਆ ਸੀ ਹਨਾ ਚੀਕੂ ਆ। ਚੱਲ ਚੀਕੂ ਵੀ ਲੈ ਚੱਲਾਂਗੇ। ਇੱਕ ਲੈ ਲਿਆ ਆਪਾਂ ਚੀਕੂ, ਚੀਕੂ ਆ ਹੈ। ਕਿੱਥੇ ਲੱਗ ਰਹੇ ਨੇ? ਆ ਸੀਗੇ ਹਨਾ, ਆ ਫਲ ਚੱਕ ਰੱਖਿਆ।
ਇਹਦੇ ਨਾਲ ਵੀ ਲਾ ਦੇ ਕੁੰਡਾ।
ਆ ਚੀਕੂ ਤੇ ਇੱਕ ਉਧਰ ਆੜੂ ਕੱਢ ਰੱਖਿਆ ਹਨਾ। ਬਾਕੀ ਹੋਰ ਦੇਖਦੇ ਆ। ਇੱਕ ਲੈ ਲਿਆ ਬਈ ਆਪਾਂ ਕਿੰਨੂ, ਆ ਕਿੰਨੂ ਆ।
ਥੱਲੇ ਕੁਛ ਨਹੀਂ ਹੋਣ ਦੇਣਾ ਬਾਈ, ਠੀਕ ਹੈ।
ਕਿਹੜਾ ਵੱਜਦਾ ਬਈ ਇਹ?
ਇਹ ਬਾਈ
ਕੰਗੀ ਪਾਮ,
ਲਿਖਿਆ ਪਿਆ ਚੰਗੀ ਪਾਮ ਅੰਦਰ ਪਿਆ।
ਇਹ ਪਤਾ ਨਹੀਂ ਕਿਹੜਾ ਪਾਮ ਵੱਜਦਾ ਬਈ। ਇੱਕ ਆਹ ਲੈ ਲਿਆ, ਆਹ ਲੈ ਲਿਆ ਆਪਾਂ। ਪੌਦੇ ਆਪਾਂ ਲੈ ਲਏ ਬਈ, ਪੌਦੇ ਆਪਾਂ ਪੰਜ ਛੇ ਲੈ ਲਏ। ਤੇ ਇੱਧਰ ਇੱਕ ਆਹ ਪਾਣੀ ਪਾਉਣ ਵਾਲਾ ਲੈ ਲਿਆ, ਇਹ ਬਾਈਆਂ ਨੇ ਗਿਫਟ ਦਿੱਤਾ ਹੈਗਾ ਰਹਿਮਤ ਨੂੰ। ਤੇ ਇੱਕ ਬਾਈ ਤੋਂ ਆਪਾਂ ਆਹ ਜਗਾੜਮੈਂਟ ਲੈਨੇ ਆ, ਇਹ ਵਿੱਚ ਪਾਵਾਂਗੇ ਪੌਦਿਆਂ ਦੇ।
ਇਹ ਕਿਹੜੀ ਉਹ ਤਾਂ ਨਹੀਂ
ਤੇ ਪੌਦੇ ਤੁਹਾਨੂੰ ਦਿਖਾ ਦਿੰਨੇ ਆ ਬਈ, ਆਹ ਪਏ ਨੇ, ਆਹ ਲਏ ਨੇ ਆਪਾਂ। ਇਹਨਾਂ ਦੇ ਵਿੱਚ ਆ ਵੀਰੇ ਜਾਮਣ, ਚੀਕੂ, ਆੜੂ, ਬਾਕੀ ਜਾਮਣ, ਇੱਕ ਕਿੰਨੂ, ਜਾਮਣ, ਚੀਕੂ, ਕਿੰਨੂ, ਇੱਕ ਆੜੂ। ਆਹ ਸ਼ੋਅ ਵਾਲੇ ਨੇ ਹਨਾ। ਤੇ ਅਸ਼ੋਕੇ ਲਏ ਨੇ ਦੋ, ਜਾਣੀ ਕਿ 3 ਤੇ 3 6 7 8 9, ਹਾਂ 9 ਪੌਦੇ ਲੈ ਲਏ ਬਈ ਆਪਾਂ। ਤੇ ਬਈ ਬਿੱਲ ਬਣਿਆਗਾ 9 ਪੌਦਿਆਂ ਦਾ 2400 ਰੁਪਈਆ ਕਹਿੰਦਾ ਬਾਈ, ਬਾਕੀ ਕਰਦੇ ਆਂ ਗੱਲਬਾਤ। ਇੱਕ ਲੈ ਲਏ ਬਈ ਆਪਾਂ ਆਹਾ, ਇਹ ਆਪਾਂ ਲਾਵਾਂਗੇ ਮਾਸਟਰ ਕੇ ਦੇ ਅੱਗੇ। ਇਹਨਾਂ ਦੇ ਵਿੱਚ ਲੈ ਲਈਆਂ ਆ ਦੋ ਦੁਪਹਿਰ ਖਿੜੀਆਂ, ਇੱਕ ਪੀਲੇ ਰੰਗ ਦੀ, ਇੱਕ ਔਰੇਂਜ ਕਲਰ ਦੀ। ਤੇ ਆ ਵੀ ਲੈ ਕੇ ਚੱਲਦੇ ਆਂ ਆਪਾਂ ਜਗਾੜਮੈਂਟ। ਤੇ ਸਾਰੇ ਪੌਦੇ ਪੂਦੇ ਬਈ ਲੈ ਲਏ, ਪੇਮੈਂਟ ਹੋ ਗਈ। ਬਸ ਹੁਣ ਗੱਡੀ 'ਚ ਰੱਖ ਕੇ ਘਰੇ ਚੱਲ ਕੇ ਮਿਲਦੇ ਆਂ।
ਆ ਵੀ ਘੈਂਟ ਆ ਚੀਜ਼ ਹਨਾ, ਸੋਹਣੇ ਆ। ਆ ਸੀ ਲਾਸਟ ਪੌਦਾ, ਸਾਰੇ ਪੌਦੇ ਰੱਖੇ ਗਏ ਬਈ, ਗੱਡੀ ਭਰ ਗਈ ਪੌਦੇ ਨਾਲ। ਆਇਆ ਵੀ ਕੀਰਤ ਬਾਹਰ ਆ, ਚੱਕ ਲਿਆ ਭਾਂਡੇ ਜੀ।
ਭਾਂਡਾ ਠੀਕਰ ਚੱਕ ਲਓ ਤੁਹਾਡਾ।
ਹਾਂ, ਇੱਕ ਤੂੰ ਫੜ ਲਾ, ਇਹਨਾਂ ਦੇ ਸੰਗਲੀਆਂ ਪਵਾ ਲੀਆਂ ਬਈ ਆਪਾਂ। ਆ ਚੱਕ ਲਿਆ ਉਹ ਤੁਹਾਡਾ ਗਿਫਟ। ਸਾਰੇ ਪੌਦੇ ਲਿਆ ਕੇ ਇੱਥੇ ਸੈੱਟ ਕਰਤੇ ਬਈ ਆ ਗ੍ਰੀਨ ਨੈਟ ਦੇ ਥੱਲੇ। ਤੇ ਬਈ ਮਾਲੀ ਨੇ ਕਿਹਾ ਸੀ ਵੀ ਸ਼ਾਮ ਨੂੰ ਲਾਇਓ, ਹੁਣ ਧੁੱਪ ਆ ਹਨਾ, ਤਾਂ ਕਰਕੇ ਬਈ ਆਪਾਂ ਇਹਨਾਂ ਨੂੰ ਸ਼ਾਮ ਨੂੰ ਲਾਵਾਂਗੇ ਤੇ ਫਿਰ ਨਾਲੇ ਤੁਹਾਨੂੰ ਅਗਲੇ ਬਲੌਗ 'ਚ ਸਾਰਾ ਲਾ ਕੇ ਦਿਖਾਵਾਂਗੇ। ਆ ਮੰਗ ਲਈ ਇੱਕ ਮੁਰਗੀ ਨੇ ਹੋਰ ਸੇਵਾ, ਉਹ ਖਿੱਚ ਕੇ ਲੈ ਲਿਆ ਆਪਦੇ ਥੱਲੇ ਆਂਡੇ। ਤੇ ਬਈ ਗਰਮੀ ਬਾਹਲੀ ਆ, ਆਪਾਂ ਇਹਨੂੰ ਵੀ ਥੱਲੇ ਨਹੀਂ ਬਿਠਾਉਣਾ। ਚੱਕੋ ਬਈ ਕਾਂਡਾ ਭੰਨਤਾ। ਤੇ ਇਹਨੂੰ ਵੀ ਨਹੀਂ ਆਪਾਂ ਥੱਲੇ ਬਿਠਾਉਣਾ, ਥੱਲੇ ਆ ਗਿਆ, ਸੇਵਾ ਤੇ ਨਹੀਂ ਬਿਠਾਉਂਦੇ ਇਹਨੂੰ, ਕਿਉਂਕਿ ਬਈ ਆਂਡੇ ਵੀ ਖਰਾਬ ਹੋਣਗੇ, ਨਾਲੇ ਮੁਰਗੀ ਤੰਗ ਹੋਊਗੀ 20-21 ਦਿਨ। ਆਜੋ ਇਹਨੂੰ ਫੜ ਕੇ ਨਮਾਈਏ ਤੇ 2-3 ਦਿਨ ਲਗਾਤਾਰ ਨਮਾਵਾਂਗੇ, ਜਮਾਂ ਨਾਰਮਲ ਹੋ ਜੂ ਉਸ ਤੋਂ ਬਾਅਦ ਇਹ। ਨਾ ਨਾ ਨਾ, ਲੈ ਛੱਡ ਅੰਦਰ ਇਹਨੂੰ, 2 ਮਿੰਟ ਅੰਦਰ ਹੀ ਰੱਖੀ, ਠੀਕ ਆ? ਠੰਡੀ ਕਰ ਦੇ ਬਸ, ਇਹਦਾ ਮੂੰਹ ਨਾ ਡੁੱਬਣ ਦੇਈਂ, ਮੂੰਹ ਬਾਹਰ ਰੱਖ, ਬਸ ਇੱਥੇ ਰੱਖ, ਠੰਡੀ ਹੋ ਜਾਣ ਦੇ। ਓ ਹੋ ਹੋ, ਕੀਰਤ ਛੱਡ ਕੇ ਦਿੱਤੀ, ਇੱਧਰ ਹੋ ਜਾ। ਤਾਂ ਕੀ ਛੱਡਤੀ ਬਈ ਕੀਰਤ ਨੇ। ਚਲੋ ਕੋਈ ਨਹੀਂ ਹਨਾ, ਇਹਦੇ 2-3 ਮਿੰਟ ਅੰਦਰ ਲਵਾਤੇ, ਕੱਲ ਨੂੰ ਫੇਰ ਇਹਨੂੰ ਦੁਬਾਰੇ ਨਮਾ ਦਾਂਗੇ, ਸੈੱਟ ਹੋ ਜੂਗੀ। ਆ ਲਿਆਂਦਾ ਬਈ ਡਾਣਾ, ਇਹ ਆਪਾਂ ਲਾਵਾਂਗੇ ਮਾਸਟਰ ਕੇ ਦੇ ਅੰਦਰ ਆਪਣੇ ਚਿੜੀਆਂ ਤੇ ਤੋਤਿਆਂ ਦੇ ਬੈਠਣ ਲਈ। ਬਹੁਤ ਸੋਹਣਾ ਲੱਗੂ ਬਈ ਅੰਦਰ ਲੱਗਿਆ ਹੋਇਆ। ਤੇ ਇੱਕ ਅੱਧੇ ਦਿਨ ਤੱਕ ਆਪਾਂ ਇਹ ਤੇ ਚਿੱਟਾ ਰੰਗ ਮਾਰ ਦਾਂਗੇ, ਵਾਈਟ ਕਲਰ ਕਰ ਦਾਂਗੇ, ਬਹੁਤ ਸੋਹਣਾ ਲੱਗੂ ਬਈ। ਆ ਜਾਓ ਬਈ ਫਿਰ ਲਾ ਕੇ ਦੇਖੀਏ। ਇਹ ਇੱਥੇ ਆਊਗਾ ਹਨਾ, ਆਏ ਹਨਾ ਸੈੱਟ ਆ, ਐ ਮੂੰਹ ਕਰ ਦਿੰਨੇ ਆ। ਚਲੋ ਬਈ ਪਹਿਲਾਂ ਲਾ ਦਈਏ, ਫਿਰ ਤੁਹਾਨੂੰ ਬਾਹਰੋਂ ਦਿਖਾਉਣੇ ਲੱਗਿਆ ਹੋਇਆ। ਫਿਲਹਾਲ ਬਈ ਆਪਾਂ ਆਹ ਲਾਤਾ ਤੇ ਦੇਖੋ ਕਿਵੇਂ ਲੱਗਦਾ। ਇਹਦੇ ਇੱਕ ਪਾਸੇ ਡਾਹਣੀਆਂ ਨੇ ਤੇ ਇਹਦੇ ਉੱਤੇ ਜਦੋਂ ਚਿੜੀਆਂ ਬੈਠੀਆਂ ਹੋਈਆਂ ਉਦੋਂ ਬਹੁਤ ਜ਼ਿਆਦਾ ਸੋਹਣਾ ਲੱਗੂਗਾ, ਤੇ ਨਾਲੇ ਜਦੋਂ ਇਹਦੇ ਤੇ ਰੰਗ ਮਾਰਤਾ ਵਾਈਟ, ਫਿਰ ਤਾਂ ਬੜਾ ਜ਼ਿਆਦਾ ਸੋਹਣਾ ਲੱਗੂਗਾ। ਇਧਰੋਂ ਦੇਖੋ ਬਈ ਕਿਵੇਂ ਲੱਗਦਾ, ਤਾਂ ਬਈ ਘੈਂਟ ਲੱਗ ਰਿਹਾ ਬਈ ਅੰਦਰ ਡਾਣਾ, ਤੇ ਚਿੜੀ ਤਾਂ ਹਲੇ ਕੋਈ ਬੈਠੀ ਨਹੀਂ ਆ ਕੇ, ਬਾਕੀ ਜਦੋਂ ਬੈਠੀਆਂ ਬਹੁਤ ਸੋਹਣਾ ਲੱਗੂਗਾ। ਬਾਕੀ ਪੱਤੇ ਇੱਕ ਵਾਰੀ ਐਂ ਛੱਡਤੇ ਤਾਂ ਇਹ ਤਾਂ ਆਪੇ ਖਾ ਜਾਣਗੀਆਂ, ਬਾਕੀ ਰੰਗ ਮਾਰਾਂਗੇ ਤੇ ਨਾਲੇ ਹੋਰ ਲਾਵਾਂਗੇ ਕੋਈ ਘੈਂਟ ਜਿਹਾ ਜਿਹਦੀਆਂ ਡਾਹਣੀਆਂ ਦੋਨੇ ਪਾਸੇ ਵਧੀਆ ਹੋਣ।